ਹਾਂਜੀ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਇੱਧਰ ਸਾਡੀ ਹੋ ਗਈ ਸਵੇਰ, ਅਸੀਂ ਚੱਲੇ ਆਂ ਹੁਣ ਹੌਸਪੀਟਲ ਆਪਣੀ ਅੱਖਾਂ ਚੈੱਕ ਕਰਾਉਣ। ਤੇ ਇੱਧਰ ਸੋਹਣੇ ਮੋਹਣੇ ਸਾਡੇ ਚੱਲੇ ਸਾਡੇ ਨਾਲ ਤਿਆਰ ਹੋ ਕੇ। ਹੈਲੋ ਕਰ ਦਿਓ ਸਾਰਿਆਂ ਨੂੰ।
ਹੈਲੋ।
ਬਬੀ, ਚਲੋ ਫਿਰ ਚਲੋ। ਤੇ ਹਾਂਜੀ, ਇੱਧਰ ਆ ਗਏ ਆਪਾਂ ATM, ਹੁਣ ਕੈਸ਼ ਕਢਾ ਲਈਏ, ਕੈਸ਼ ਦੀ ਆ ਗਈ ਦਿੱਕਤ। ਓਏ ਨਹੀਂ, ਚਲੋ ਜੀ, ਹੱਥ ਫੜਦੀ ਆਂ। ਓਏ ਚਲੋ ਜੀ, ਕੈਸ਼ ਕਢਾ ਲਿਆ, ਹੁਣ ਚੱਲੀਏ ਅਸੀਂ। ਉਹ ਉਧਰ ਜਾਣਾ ਆਟੋ ਦੇਖਣ। ਇੱਧਰ ਆ ਗਏ ਅਸੀਂ ਫਾਟਕ ਤੇ। ਤੇ ਹਾਂਜੀ, ਇੱਧਰ ਹੁਣ ਮਿਲ ਗਈ ਆਪਾਂ ਨੂੰ ਆਟੋ। ਆਹ ਦੇਖੋ। ਓਏ ਨੰਨੂ, ਲਾਡੋ, ਸਾਡੀ ਲਾਡੋ ਵੀ ਜਾ ਰਹੀ ਹੈ ਸਾਡੇ ਨਾਲ। ਤੇ ਆਹ ਦੇਖੋ।
ਆਧਾਰ ਕਾਰਡ ਲਿਆਂਦੇ?
ਆਹੋ। ਨੋ, ਲੜਨਾ ਨਹੀਂ।
ਓਏ ਨੋ, ਨੋ ਸ਼ਰਾਰਤੇਂ ਕਰਨੀ। ਨੋ ਸ਼ਰਾਰਤੇਂ। ਐਨਕਾਂ ਭਰਾਵਾ ਲੱਗੀਆਂ ਲਾਇਆ ਕਰੋ, ਇੰਨੀ ਗੇਲੀ ਨਹੀਂ ਕਰਨੀ ਚਾਹੀਦੀ, ਨੰਬਰ ਵਧ ਗਿਆ, ਔਖਾ ਹੋਣਾ ਪਿਆ।
ਉਹ ਤੇ ਸਮੈਲ ਨੂੰ ਸਮੈਲ ਆ ਗਈ ਆ।
ਬਬੀ, ਬਬੀ, ਕੋਕਾ, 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 ਕੋਕਾ।
ਉਹਦੇ, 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 ਉਹ ਵੀ ਕਰਦਾ। ਕੀ ਕਰਦਾ? ਨਹੀਂ। ਤੇ ਹਾਂਜੀ, ਫਾਈਨਲੀ ਅਸੀਂ ਪਹੁੰਚ ਗਏ ਹਾਂ ਹੌਸਪੀਟਲ। ਹੁਣ ਕਰਾਵਾਂਗੇ ਆਪਣਾ ਚੈੱਕਅਪ। ਇੱਧਰ ਆਓ। ਇਹ ਤਾਂ ਆਟੋ ਤੇ ਫੇਰ ਨਾਲ ਜਾਣ ਨੂੰ ਫਿਰਦੇ ਆ। ਚਲੋ ਇੱਧਰ ਆਓ, ਇੱਧਰ। ਉੱਧਰ ਚਲੋ, ਚਲੋ। ਹੌਲੀ, ਹੌਲੀ, ਹੌਲੀ।
ਮੰਨੇ ਆਪਣਾ ਰੁਮਾਲ।
ਓਏ ਹੌਲੀ ਤੁਰੋ, ਹੌਲੀ। ਬਾਵਨੀਤ, ਆਹ ਦੇਖ ਲਓ ਜੀ, ਪਿਮਸ ਹੌਸਪੀਟਲ ਆਪਾਂ ਆਏ ਆ ਤੇ ਹੁਣ ਦੇਖਦੇ ਆ ਡਾਕਟਰ ਮਿਲੂਗੇ ਵੀ ਜਾਂ ਨਹੀਂ। ਜੇ ਨਾ ਮਿਲੇ ਫਿਰ ਗੇੜਾ ਹੀ ਆ ਸਾਡਾ। ਲੋ ਜੀ, ਆ ਗਏ ਆਪਾਂ ਅੰਦਰ। ਹੈਂਡੀ ਫੜੋ ਸਮਾਇਰਾ। ਲੋ ਜੀ, ਸਲਿੱਪ ਇੱਧਰ ਬਣਾ ਲਈ, ਇਹਨਾਂ ਨੂੰ ਖਾਣ ਦੀ ਵੀ ਪੈ ਗਈ। ਕੀ ਲੈਣਾ, ਕੀ ਆ?
ਮੰਮੀ, ਆ ਲੈਣਾ ਆ। ਉਹ ਲੈਣਾ।
ਪਤਾ ਵੀ ਆ ਕੁਛ ਕੀ ਆ? ਚਲੋ ਜੀ, ਹੁਣ ਅਸੀਂ ਜਾਂਦੇ ਪਏ ਆ ਉੱਪਰ ਆਈਜ਼ ਵਾਲੇ ਡਾਕਟਰ ਕੋਲ। ਚਲੋ, ਚਲੋ। ਤੇ ਇੱਧਰ ਚੀਜ਼ ਆਪਾਂ ਇਹਨਾਂ ਨੂੰ ਲੈ ਦਿੱਤੀ ਹੋਈ ਆ।
ਜੀ ਇੱਧਰ ਆਪਾਂ ਆ ਗਏ ਆ ਹੁਣ ਡਾਕਟਰ ਤੇ। ਮੰਨੂ ਬੈਠੀ ਆ, ਆਹ ਸ਼ਰਾਰਤਾਂ ਕਰਦੇ, ਇੱਥੇ ਵੀ ਨਹੀਂ ਹਟਦੇ। ਉਹ ਸਮਾਇਰਾ ਨੇ ਖਿਲਾਰ ਦਿੱਤੇ ਸਾਰੇ ਥੱਲੇ ਬਿਸਕਿਟ, ਆਹ ਦੇਖੋ। ਉਹ ਉੱਧਰ ਆਪਣੀ ਵਾਰੀ ਆਣੀ ਆ, ਅਨੂ ਗਈ ਹੋਈ ਆ ਅੰਦਰ। ਇਹ ਕੀ ਹੁੰਦਾ? ਖਾ। ਲੋ ਜੀ, ਇੱਧਰ ਆਪਾਂ ਚੈੱਕਅਪ ਕਰਾ ਕੇ ਆ ਗਏ ਆਂ, ਹੋ ਗਏ ਫ੍ਰੀ ਤੇ ਹੁਣ ਆਪਾਂ ਲਵਾਂਗੇ ਮੈਡੀਸਨ ਨੀਚੇ ਤੋਂ। ਚਲੋ ਚਲੋ, ਕਿੱਧਰ ਜਾਣਾ? ਆ ਵੀ ਇਹਨਾਂ ਵਰਗਾ ਦੇਖ ਲਓ। ਲਾਡੋ। ਇੱਧਰ ਹਸਪੀਟਲ ਆ ਦੇਖੋ। ਅਸੀਂ ਨਹੀਂ ਲੈ ਕੇ ਜਾਣਾ ਤੈਨੂੰ, ਅਸੀਂ ਨਹੀਂ ਲੈ ਕੇ ਜਾਣਾ। ਦੇਖ ਲਓ, ਨਿਆਣੇ ਸਾਡੇ ਨੇ ਅੱਤ ਕਰਾਈ ਪਈ ਐ ਇੱਥੇ ਹਸਪੀਟਲ। ਇਹ ਤਾਂ ਇਦਾਂ ਕਹਿੰਦੇ ਖਰੇ ਅਸੀਂ ਆਜ਼ਾਦ ਹੋ ਗਏ ਆ। ਨਾ, ਉਹ ਇਹ ਕਹਿੰਦੇ ਅਸੀਂ ਆਜ਼ਾਦ ਹੋ ਗਏ ਆ। ਲੋ ਜੀ, ਆਪਾਂ ਆ ਗਏ ਹੁਣ ਹਸਪੀਟਲ ਤੋਂ ਬਾਹਰ ਤੇ ਆਪਾਂ ਚੱਲੇ ਹੁਣ ਘਰ। ਨਿਆਣਿਆਂ ਨੇ ਬਹੁਤ ਜ਼ਿਆਦਾ ਤੰਗ ਕਰ ਦਿੱਤਾ ਸਾਨੂੰ, ਇਹ ਨਹੀਂ ਟਿਕਦੇ। ਆ ਡਿੱਗ ਵੀ ਆਈ ਆ ਉੱਥੇ, ਪਾਣੀ 'ਚ ਮੂੰਹ ਪੈ ਗਿਆ ਇਹਦਾ। ਸਮਾਇਰਾ, ਇੱਧਰ ਮੂੰਹ ਕਰੀਂ ਸਮਾਇਰਾ।
ਵਲੌਗ ਬਣਾਓ।
ਉਹ ਦੇਖੋ, ਹੁਣ ਅਸੀਂ ਬਾਹਰੋਂ ਲਵਾਂਗੇ ਆਟੋ। ਦੇਖੋ ਕੋਈ ਮਿਲ ਗਿਆ ਤਾਂ। ਲੋ ਜੀ, ਮਿਲ ਗਿਆ ਆਟੋ। ਚਲੋ ਬੈਠੋ, ਬੈਠੋ।
ਬੱਸ ਸਟੈਂਡ ਦੇ ਨਾਲ ਹੀ ਆ। ਕਿੱਥੇ ਆ, ਕਿੱਥੇ ਆ, ਕਿੱਥੇ ਜਾਣਾ ਦੀਦੀ?
ਅੱਗੇ ਆ ਪੀਏਪੀ ਤੋਂ।
ਰਾਮਾ ਮੰਡੀ ਤੋਂ ਅੱਗੇ ਆ।
ਆਹੋ।
ਲੈ ਹੁਣ ਉਹਨੂੰ ਹੱਥ ਦੇਈ ਜਾਂਦਾ।
ਆਹ ਸਾਨੂੰ ਪਹਿਲੇ
ਮੰਡੀ ਤੋਂ ਅੱਗੇ ਆ। ਉਹ ਕਹਿੰਦਾ ਹੋਰ ਕਰ ਦਿੰਦਾ ਆਟੋ ਤੁਹਾਨੂੰ। ਆਹ ਦੇਖੋ।
ਭਾਬੀ ਰੁਕ ਜਾ।
ਏਦਾਂ ਦੀ ਵੀ ਦੁਨੀਆ ਹੈ। ਚਲੋ ਜੀ, ਮਿਲ ਗਿਆ ਹੋਰ ਆਟੋ ਸਾਨੂੰ। ਆ ਚੱਕੋ ਨਿਆਣੇ, ਅਨੂ ਫੜੀਂ ਇਹਨੂੰ।
ਰੁਕ ਜਾ ਭਾਬੀ।
ਚੱਲ ਸ਼ੇਰੂ ਆ ਪੁੱਤ। ਲੋ ਜੀ, ਇੱਧਰ ਮਿਲ ਗਿਆ ਮੰਨੂ। ਤੂੰ ਤਾਂ ਮੇਰੇ ਨਾਲ ਹੀ ਬਹਿ, ਉਧਰ ਨੂੰ ਹੋ।
ਇਹ ਤੇਰੇ ਕੋਲ ਸੈੱਟ ਆਉਂਦੀ ਹੈ।
ਚਲੋ। ਹਾਂ, ਇਹ ਮੇਰੇ ਤੋਂ ਸੈੱਟ ਆਉਂਦੀ।
ਇਹ।
ਚਲੋ ਜੀ। ਮੰਨੇ ਨੇ ਕਰ ਲਏ ਕੱਪੜੇ ਚੇਂਜ, ਚੂਚੂ ਕਰਕੇ ਭੇਲੇ ਸੀ, ਹੈ ਨਾ? ਹੈ ਨਾ ਮੰਨੇ? ਚਲੋ ਜੀ, ਹੁਣ ਚੱਲੇ ਅਸੀਂ ਘਰ, ਫਿਰ ਮਿਲਦੇ ਆਂ ਤੁਹਾਨੂੰ ਘਰ ਜਾ ਕੇ। ਬਾਏ ਬਾਏ ਕਰ ਦੋ।
ਹਾਂਜੀ, ਆਪਾਂ ਆ ਗਏ ਘਰ। ਇਹ ਲੱਗਾ ਹੁਣ ਜਿੰਦਾ ਖੋਲ੍ਹਣ, ਕਹਿੰਦਾ ਪਾਣੀ ਦੇਵਾਂ ਤੁਹਾਨੂੰ। ਨਹੀਂ, ਅਸੀਂ ਨਹੀਂ ਪੀਣਾ ਪਾਣੀ, ਉਹ ਰਹਿਣ ਦੇ, ਇਹ ਤਾਂ ਕੋਠੇ ਦੀਆਂ ਚਾਬੀਆਂ ਆ। ਤੇ ਇੱਧਰ ਮੇਰੀ ਲਾਦੋ ਨੋਈਆਂ ਕਰਦੀ ਆ। ਇੱਧਰ ਫੈਰਾ ਨੇ ਨੀਨੀ ਕਰ ਲਈ ਸੀ ਨਾ, ਆਟੋ 'ਚ ਨੀਨੀ ਕੀਤੀ ਸੀ, ਹੈ ਨਾ? ਹੁਣ ਉੱਠ ਗਈ ਆ। ਆਹ ਲਾਦੋ ਵੀ ਉੱਠ ਗਈ ਆ, ਇਹ ਬਹੁਤ ਡਰਾਮੇ ਕਰਦੀ ਆ। ਲੋ ਜੀ, ਇੱਧਰ ਜਿੰਦੇ ਖੋਲ੍ਹੀ ਜਾਂਦਾ ਆ। ਉਹ ਤੇਰੇ ਕੋਲੋਂ ਨਹੀਂ ਖੁੱਲ੍ਹਣੇ ਪੁੱਤ, ਨਹੀਂ ਖੁੱਲ੍ਹਣੇ। ਚਾਬੀ ਡਿੱਗ ਗਈ, ਆ ਜਾਓ ਇੱਧਰ ਲਿਆਓ। ਬਵਨੀਤ। ਜੀ, ਜਿੱਦਾਂ ਤੁਸੀਂ ਦੇਖਿਆ ਕਿ ਆਪਾਂ ਆ ਗਏ ਸੀ ਹੌਸਪੀਟਲ ਤੋਂ ਘਰ, ਤੇ ਘਰ ਆ ਕੇ ਬੱਚੇ ਆਪਣੇ ਗਏ ਸੋ ਨੀਚੇ। ਸਮਾਇਰਾ ਵੀ ਸੋ ਗਈ, ਮੰਨੂ ਵੀ ਸੋ ਗਈ ਤੇ ਹੁਣ ਉੱਠੇ ਨੇ। ਸਮਾਇਰਾ ਤਾਂ ਹਜੇ ਵੀ ਨਹੀਂ ਉੱਠੀ ਹੈਗੀ। ਤੇ ਇੱਧਰ ਬਵਨੀਤ ਕਹਿੰਦਾ, "ਮੰਮਾ, ਮੈਨੂੰ ਕਲਰ ਕਰਨੇ ਆ ਤੇ ਮੈਨੂੰ ਤੁਸੀਂ ਦਿਓ ਕਲਰ ਕੱਢ ਕੇ।" ਤੇ ਆਹ ਦੇਖੋ, ਬਵਨੀਤ ਨੂੰ ਦਿੱਤੇ ਸੀਗੇ ਕਲਰ ਇਹਦੇ ਬਰਥਡੇ ਤੇ ਇਹਦੀ ਇੱਕ ਫਰੈਂਡ ਨੇ, ਤਰਨ ਨੇ। ਤੁਸੀਂ ਵਲੌਗ 'ਚ ਦੇਖੇ ਹੋਣਾ ਉਹਨੂੰ। ਆਹ ਦੇਖੋ ਕੀ ਬੋਲਦਾ ਪਿਆ। ਡਾਂਸ ਕਰਨਾ? ਅੱਛਾ। ਤੇ ਇੱਧਰ ਹੁਣ ਲੱਗ ਗਿਆ ਹੈ ਕਲਰ ਕਰਨ। ਤੇ ਆਹ ਦੇਖੋ, ਕਲਰ ਦੇਖ ਲਓ ਕੀਤੇ ਜੀ ਇਹਨੇ। ਆਹ ਤਾਂ ਮੈਂ ਹੀ ਆਪਣਾ ਨਾਮ ਲਿਖਿਆ ਸੀ। ਤੇ ਆਹ ਦੇਖੋ, ਆਹ ਮੈਂ ਕਰਕੇ ਦਿਖਾਉਂਦੀ ਸੀ ਇਹਨੂੰ। ਮੈਂ ਕਿਹਾ, "ਬਵਨੀਤ ਲਿਆ, ਮੈਂ ਕਲਰ ਕਰਕੇ ਦੇਖਦੀ ਹਾਂ।" ਬੱਚਿਆਂ ਵੱਲ ਦੇਖ ਕੇ ਸਾਡਾ ਵੀ ਬਚਪਨਾ ਜਾਗ ਜਾਂਦਾ ਹੈ, ਸਾਨੂੰ ਵੀ ਚਾਅ ਚੜ੍ਹਦਾ। ਜਦੋਂ ਸਾਡੇ ਕੋਲ ਹੁੰਦੀਆਂ ਸੀ, ਉਦੋਂ ਅਸੀਂ ਕਰੀਦਾ ਨਹੀਂ ਸੀ। ਕਦੀ ਕਿਸੇ ਨੂੰ ਫੜਾ ਦੇਣਾ ਕਲਰ ਕਰਨ ਨੂੰ, ਕਦੀ ਕਿਸੇ ਨੂੰ। ਆਹ ਦੇਖੋ, ਨੋਬਿਤਾ। ਆਹ ਦੇਖੋ ਡੋਰੇਮੋਨ ਤੇ ਨਾਲ ਨਾਲ ਖਾ ਰਿਹਾ ਬਿਸਕਿਟ, ਕਰਦਾ ਪਿਆ ਇੰਜੋਏ। ਦੇਖੋ। ਹਾਂਜੀ, ਇਹ ਕੀ ਹੋ ਗਿਆ? 1 ਮਿੰਟ ਕਿਉਂ? ਕਿਉਂ 1 ਮਿੰਟ? ਦੱਸੋ। अभी क्या बताता हूँ? ਕੀ? ਬੂਬਾ ਦੇ ਕਿੱਦਾਂ ਲਵੇੜਿਆ ਬਿਸਕਿਟ ਖਾ ਕੇ। ਕੀ ਦੇਖੀ?
ਤੈਨੂੰ ਮੈਂ ਦੱਸਦਾ ਹੂੰ।
ਕਹਿੰਦਾ ਤੈਨੂੰ ਮੈਂ ਦੱਸਦਾ ਹੂੰ। ਲੈ ਲੋ ਜੀ, ਇਹ ਲੱਗਾ ਹੁਣ ਮੈਨੂੰ ਦੱਸਣ। ਲਿਆਓ।
ਤੈਨੂੰ बताता हूँ।
बताओ फिर। ਕਹਿੰਦਾ मैं बताता हूँ। बताओ फिर ਮੈਨੂੰ।
बताते हैं।
बताओ फिर, फिर ही पता चलेगा मेरे को।
आपे वो टूट गए।
ਹੈਂ? ਲੋ ਜੀ, ਮੈਨੂੰ ਪੜ੍ਹਾਉਂਦਾ ਪਿਆ ਆ ਬਵਨੀਤ।
ਆਹ ਵੀ ਲਾਹ ਕੇ ਇਹਨੇ ਰੱਖੇ ਹੋਏ ਥੱਲੇ। हो गया?
एक बारी है।
अब इसकी बारी है। उसमें कलर कर दिया डोरेमोन ने? ਦੇਖੋ ਜੀ, ਦੇਖੋ ਡੋਰੀਮੋਨ ਚ ਕਲਰ।
अरे पाया। पाया है।
ਫੇਰ ਆਇਆ?
ਤੂੰ ਕਰ, ਮੈਨੂੰ ਕਰਨੇ ਆਉਂਦਾ। ਮੈਨੂੰ ਕਰਨੇ ਆਉਂਦਾ।
ਤੇ ਮੰਮਾ ਤੁਸੀਂ ਕਰੋ, ਮੈਨੂੰ ਕਰਨਾ ਨਹੀਂ ਆਂਦਾ।
ਮੈਨੂੰ ਕਰਨਾ ਆਉਂਦਾ, ਸੋਚ ਕਰੋ।
ठीक आ। कैसे करते हैं? मेरे को तो खुद नहीं आता।
ऐसे करते हैं।
ऐसे कैसे?
ऐसे करते हैं।
ले आओ, पकड़ाओ, मैं कर कर देखती हूँ, वैसे मेरे को नहीं आता। ठीक है?
आते हैं।
नहीं आता ही यार।
आता है।
ਕਿੱਥੇ ਡੋਰੀਮੋਨ?
ਮੈਂ ਇੱਥੇ ਆ।
ਲੋ ਜੀ, ਮੈਨੂੰ ਤਾਂ ਆਪ ਨਹੀਂ ਆਉਂਦਾ, ਕਲਰ ਕਰਨੇ ਭੁੱਲ ਗਏ ਮੈਨੂੰ ਤੇ। ਬਾਵਨੀਤ, ਇਹ ਕੀ ਕਰਦਾ? ਦੇਖੋ, ਪੈਰ ਨਾਲ ਬੰਦ ਕਰੀ ਜਾਂਦਾ, ਦੇਖੋ ਕਿੰਨਾ ਸ਼ੈਤਾਨ ਆ ਇਹ। ਇਹ ਕੀ ਹੁੰਦਾ?
ਅੱਕ ਚਾਓ। ਅੱਕ।
ਹਾਂ, ਲਾਈਟ ਗਈ ਹੁਣ ਫੇਰ?
ਹੋ ਗਈ।
ਕਿੱਦਾਂ ਹੋਊਗੀ?
ਕਿੱਦਾਂ ਹੋਊਗੀ?
ਕੀ ਕਰਾਂਗੇ, ਬੱਤੀ ਹੈ ਨਹੀਂ।
ਬੱਤੀ ਕਾ ਕਰੇ ਹਾਲੇ। ਹਾਲੇ।
ਬਤਾਓ, ਬਤਾਓ।
ਬਤਾਓ, ਬਤਾਓ।
ਲੋ ਜੀ, ਲਾਈਟ ਆਪਣੀ ਚਲ ਗਈ ਆ ਤੇ ਪੱਖਾ ਚੱਲਦਾ ਪਿਆ ਇਨਵਰਟਰ ਤੇ। ਆਹ ਦੇਖੋ। ਗੰਦਾ ਬੱਚਾ। ਇੰਨੀ ਖੁਸ਼ੀ ਤੈਨੂੰ ਲਾਈਟ ਜਾਂਦੀ?
नहीं, अच्छी बात है ऐसे। ऐसे बात है, तो भाई।
ਵਿੱਚ ਪੈਸੇ ਵੀ ਰੱਖੇ ਬਾਵਨੀਤ ਨੇ, ਆਹ ਦੇਖੋ ਕਿੰਨੇ ਆ, ਰਕਮ ਦੇਖੋ ਕਿੰਨੀ ਵੱਡੀ ਆ। ਚੱਲ ਬੱਸ ਕਰੋ, ਹੁਣ ਕੀ ਖੋਲਣ ਲੱਗੇ ਆ? ਤੇ ਗਾਇਜ਼, ਇਹ ਹੋ ਗਿਆ ਆ ਪਾਗਲ। ਆਹ ਦੇਖੋ ਕਿਹੜੀਆਂ ਹਰਕਤਾਂ ਕਰਦਾ ਪਿਆ ਆ, ਇਹਨੇ ਨਹੀਂ ਹਟਣਾ ਹੈਗਾ ਹੁਣ। ਤੇ ਚਲੋ ਠੀਕ ਆ, ਮਿਲਦੇ ਆ ਫਿਰ ਤੁਹਾਨੂੰ ਜਦੋਂ ਸਮਾਇਰਾ ਨੀਚੇ ਉੱਠਦੀ ਆ, ਸਮਾਇਰਾ ਨਾਲ ਵੀ ਮਿਲਾਉਂਦੇ ਆ ਤੁਹਾਨੂੰ। ਤੇ ਸ਼ਾਮ ਦਾ ਆਪਾਂ ਚਾਹ ਪਾਣੀ ਪੀ ਲਿਆ ਹੋਇਆ, ਫਿਰ ਸ਼ਾਮੀਂ ਦੇਖਦੇ ਆ ਹੁਣ ਆਪਾਂ ਕਿੱਧਰ ਜਾਣਾ ਆ, ਫਿਰ ਲੈ ਕੇ ਚੱਲਾਂਗੇ ਤੁਹਾਨੂੰ ਵੀ ਨਾਲ, ਹੈ ਨਾ ਬਈ ਬਵਨੀਤ? ਜੀ ਬਵਨੀਤ ਜੀ, ਕਿੱਥੇ ਆਏ ਸੀ?
ਕਿੰਤੂ ਤੋਂ ਬਿਨਾਂ ਤੁਰੂਗੇ ਕਿੱਦਾਂ?
ਬਵਨੀਤ। ਇੱਧਰ ਆ ਗਿਆ ਆਪਣਾ ਪਾਰਸਲ। ਤੁਸੀਂ ਕਿੱਦਾਂ ਬਹਿ ਕੇ ਦੇਖਦੇ ਹੈਂ ਲੱਡੂ? ਇੱਧਰ ਆ ਗਿਆ ਆਪਣਾ ਆਰਡਰ ਤੇ ਆ ਜਾਓ। ਆਹ ਸਾਡੀ ਬੀਬੀ। ਬੀਬੀ ਹੈਲੋ ਕਰੀਂ, ਬੀਬੀ ਹੈਲੋ ਕਰੀਂ। ਚਲੋ ਜੀ, ਬਸ ਕਹਿੰਦੀ। ਕੀ ਲੈ ਕੇ ਆਏ ਆ?
ਆਹੋ। ਖਾਣ ਵਾਲਾ ਬੀਬੀ ਕਿੱਥੇ ਆਇਆ? ਚੱਪਲਾਂ ਆ।
ਚੱਪਲਾਂ ਆਈਆਂ, ਚੱਪਲਾਂ ਆਇਆ। ਕਹਿੰਦੀ ਖਾਣ ਵਾਲਾ ਆਇਆ।
ਚਲੋ ਚਲੋ, ਕੀ ਲੈ ਕੇ ਆਏ ਹੈਂ ਬੱਬੀ? ਕੀ ਲੈ ਕੇ ਆਇਆ?
ਆਰਡਰ।
ਓ ਲਾਡੋ। ਜੈ ਕਰੋ। ਇਹ ਕੀ ਹੁੰਦਾ ਹੈ? ਲੋ ਜੀ, ਆਪਾਂ ਰੋਟੀ ਸਬਜ਼ੀ ਬਣਾ ਕੇ ਆ ਗਏ ਸੀਗੇ ਬਾਹਰ, ਇੱਧਰ ਲੜ ਪਏ ਆ। ਆਹ ਦੇਖੋ, ਪਹਿਲਾਂ ਆਪਾਂ ਗਏ ਸੀ ਮੱਥਾ ਟੇਕਣ, ਫਿਰ ਉੱਧਰੋਂ ਆ ਕੇ ਘਰ ਰੋਟੀ ਸਬਜ਼ੀ ਬਣਾ ਕੇ ਹੋ ਗਏ ਫ੍ਰੀ। ਤੇ ਹੁਣ ਆਏ ਇਹਨਾਂ ਨੂੰ ਘੁਮਾਉਣ ਤੇ ਇਹ ਦੇਖੋ ਲੜੀ ਜਾਂਦੇ ਆ।
ਮੈਂ ਵੀ ਏਦਾਂ ਕਰਨਾ, ਉਹਨੂੰ ਵੀ ਏਦਾਂ ਕਰਨਾ।
ਤੈਨੂੰ ਵੀ ਏਦਾਂ ਹੀ ਕਰਨਾ। ਅਮਨ ਮੈਨੂੰ ਕਹਿੰਦੀ ਤੂੰ ਉਦੋਂ ਆਈ ਜਦੋਂ ਮਨਾਖੀ ਆਉਂਦੀ, ਤੂੰ ਮਾੜੀ ਕਰ ਗਈ, ਕੋਈ ਨਹੀਂ, ਹੁਣ ਨਾ ਮੈਨੂੰ ਬੁਲਾਈਂ। ਉਹ ਲਿਫਾਫਾ ਲੈ ਲਿਆ ਤੇਰਾ ਉਹਨੇ।
ਹੁਣ ਨਹੀਂ ਲੜਨਾ ਇੱਕ ਦੂਸਰੇ ਨਾਲ, ਸੁਣਿਆ? ਦੇਖੋ ਗਾਇਜ਼, ਇਹ ਬਹੁਤ ਲੜਦੇ ਆ। ਆਹ ਦੇਖੋ, ਉਹਨੇ ਫੇਰ ਇੱਕ ਚਪੇੜ ਈ ਮਾਰਨੀ ਭਾਵਨੀ ਤੇਰੇ, ਦੇਖੀਂ। ਫੇਰ ਤੂੰ ਰੋਣੋਂ ਨਹੀਂ ਹਟਦਾ। ਆਹ ਦੇਖ ਸਾਡੀ ਸਾਈਕਲ। ਲੈ ਕੇ ਆਉਂਦੀ, ਤੂੰ ਪਿੱਛੇ ਹੋ ਜਾ। ਇੱਧਰ ਇਹਨੇ ਖੇਲਦੇ ਨੇ ਸਿੱਟ ਦਿੱਤਾ ਥੱਲੇ ਫੁੱਟਬਾਲ। ਆਹ ਦੇਖੋ, ਹੁਣ ਕਹਿੰਦਾ ਲੈ ਕੇ ਆਓ। ਆਹ ਲੋ, ਤੁਹਾਨੂੰ ਇਹੀ ਕੰਮ ਆ, ਹਨਾ ਜੀ। ਆਪਾਂ ਰੋਟੀ ਪਾਣੀ ਖਾ ਕੇ ਹੋ ਗਏ ਸੀ ਫ੍ਰੀ ਤੇ ਹੁਣ ਕਰਦੇ ਪਏ ਸੈਰ, ਤੇ ਬਾਵਨੀਤ ਦੀਆਂ ਹੋ ਗਈਆਂ ਖੇਡੀਆਂ ਸ਼ੁਰੂ। ਲੱਡੂ, ਲੱਡੂ। ਉਹ ਤੁਹਾਡੀ, ਉਹ ਤੁਹਾਡੀ, ਓਏ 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 ਓਏ। ਚਲੋ ਠੀਕ ਆ ਜੀ, ਓਕੇ, ਬਾਏ ਬਾਏ ਸਾਰਿਆਂ ਨੂੰ। ਮਿਲਦੇ ਆ ਕੱਲ੍ਹ ਤੁਹਾਨੂੰ ਨਵੇਂ ਵਲੌਗ ਦੇ ਨਾਲ। ਬਾਏ ਕਰ ਦੇ ਸਾਰਿਆਂ ਨੂੰ। ਪਹਿਲਾਂ ਬਾਏ ਕਰ ਦੇ, ਗੁੱਡ ਨਾਈਟ ਕਰ ਦੋ ਸਾਰਿਆਂ ਨੂੰ। ਹਾਂ, ਬਾਏ ਬਾਏ ਕਹਿ, ਬਾਏ ਬਾਏ ਸਾਰਿਆਂ ਨੂੰ। ਬਾਏ ਬਾਏ ਕਰ ਦੇ ਬੱਬੀ, ਬਾਏ ਬਾਏ ਕਰ ਦੋ। ਇੱਧਰ ਬਾਏ ਕਰ ਦੋ। ਨਹੀਂ, ਇਹਨੇ ਨਹੀਂ ਕਰਨੀ। ਚਲੋ ਠੀਕ ਆ, ਬਾਏ ਬਾਏ ਜੀ ਸਾਰਿਆਂ ਨੂੰ। ਬਾਏ ਬਾਏ ਕਹਿ, ਗੁੱਡ ਨਾਈਟ ਕਹਿ, ਗੁੱਡ ਨਾਈਟ।
ਚਲੋ ਜੀ, ਬਾਏ ਬਾਏ। ਸਾਡੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਵਧੀਆ ਲੱਗੇ ਤਾਂ ਕਰ ਦਿਓ ਲਾਈਕ, ਸ਼ੇਅਰ, ਕਮੈਂਟ।